ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਅੱਜ ਦਾ ਟੌਪਿਕ ਹੈ ਵਹਿਮ ਭਰਮ ਕਿਵੇਂ ਬਣਦੇ ਹਨ। ਇੱਕ ਪਿੰਡ ਵਿੱਚ ਇੱਕ ਬਜ਼ੁਰਗ ਔਰਤ ਆਪਣੇ ਬੇਟੇ ਹਰਦੀਪ ਤੇ ਆਪਣੀ ਨੂੰਹ ਰੀਤ ਨਾਲ ਰਹਿੰਦੀ ਸੀ। ਉਹ ਬਜ਼ੁਰਗ ਔਰਤ ਬਹੁਤ ਵਹਿਮ ਕਰਦੀ ਸੀ, ਪਰ ਉਸ ਦਾ ਪੁੱਤਰ ਅਕਸਰ ਆਪਣੀ ਮਾਂ ਨੂੰ ਪਿਆਰ ਨਾਲ ਸਮਝਾਉਂਦਾ ਰਹਿੰਦਾ ਕਿ ਮਾਂ, ਵਹਿਮ ਨਾ ਕਰਿਆ ਕਰੋ। ਹਰਦੀਪ ਸਿੰਘ ਦੀ ਘਰਵਾਲੀ ਮਾਂ ਬਣਨ ਵਾਲੀ ਸੀ। ਭਾਵੇਂ ਕਿ ਹਰਦੀਪ ਸਿੰਘ ਦੀ ਸੋਚ ਆਪਣੀ ਮਾਂ ਨਾਲੋਂ ਵੱਖਰੀ ਸੀ, ਪਰ ਉਹ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਸੀ। ਇੱਕ ਦਿਨ ਹਰਦੀਪ ਸਿੰਘ ਨੂੰ ਕਿਸੇ ਕੰਮ ਲਈ ਸ਼ਹਿਰ ਜਾਣਾ ਪਿਆ। ਮਗਰੋਂ ਉਸ ਦੀ ਘਰਵਾਲੀ ਦੀ ਤਬੀਅਤ ਖਰਾਬ ਹੋ ਗਈ। ਹਰਦੀਪ ਦੀ ਮਾਂ ਨੂੰ ਬਹੁਤ ਫਿਕਰ ਹੋਣ ਲੱਗੀ। ਉਸਨੇ ਆਪਣੇ ਪੁੱਤਰ ਨੂੰ ਫੋਨ ਕਰਕੇ ਕਿਹਾ ਕਿ ਪੁੱਤ, ਘਰੇ ਜਲਦੀ ਆ ਜਾ, ਰੀਤ ਨੂੰ ਹਸਪਤਾਲ ਲੈ ਕੇ ਜਾਣਾ ਪੈਣਾ। ਇੰਨਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ ਅਤੇ ਰੀਤ ਨੂੰ ਬਾਹਰ ਵਿਹੜੇ ਵਿੱਚ ਲੈ ਕੇ ਬੈਠ ਗਈ। ਆਪਣੇ ਬੇਟੇ ਦੀ ਉਡੀਕ ਕਰਨ ਲੱਗੀ। ਰੀਤ ਵੀ ਉੱਥੇ ਹੀ ਬੈਠ ਗਈ ਨਾਲ। ਜਲਦੀ ਹੀ ਹਰਦੀਪ ਵੀ ਸ਼ਹਿਰੋਂ ਮੁੜ ਆਇਆ। ਜਿਉਂ ਹੀ ਉਹ ਰੀਤ ਨੂੰ ਗੱਡੀ ਵਿੱਚ ਬਿਠਾਉਣ ਲੱਗੇ, ਨੇੜੇ ਹੀ ਕੱਪੜੇ ਸੁੱਕਣੇ ਪਾਉਣ ਵਾਲੀ ਤਾਰ ਉੱਤੇ ਇੱਕ ਕਾਂ ਬੈਠਾ ਸੀ। ਉਸ ਕਾਂ ਨੇ ਰੀਤ ਉੱਪਰ ਬਿੱਠ ਕਰ ਦਿੱਤੀ। ਹਰਦੀਪ ਦੀ ਮਾਂ ਸੋਚੀਂ ਪੈ ਗਈ ਅਤੇ ਇੱਕਦਮ ਬੋਲੀ, ਬਦਸ਼ਗਨ ਹੋ ਗਿਆ, ਹੁਣ ਜ਼ਰੂਰ ਕੁੜੀ ਹੀ ਹੋਵੇਗੀ। ਹਰਦੀਪ ਕਹਿਣ ਲੱਗਾ, ਮਾਂ, ਕੁੜੀ ਮੁੰਡੇ ਵਿੱਚ ਅੱਜਕੱਲ੍ਹ ਕੋਈ ਫਰਕ ਨਹੀਂ ਹੁੰਦਾ, ਨਾਲੇ ਇਹੋ ਜਿਹੇ ਵਹਿਮ ਭਰਮ ਨਾ ਕਰਿਆ ਕਰੋ, ਕੁਝ ਨਹੀਂ ਹੁੰਦਾ, ਚਲੋ ਬੈਠੋ ਗੱਡੀ ਵਿੱਚ। ਇੱਦਾਂ ਹੀ ਗੱਲਾਂ ਬਾਤਾਂ ਕਰਦਿਆਂ ਉਹ ਗੱਡੀ ਵਿੱਚ ਬੈਠ ਕੇ ਹਸਪਤਾਲ ਪਹੁੰਚ ਗਏ। ਨੂੰਹ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਕੁਝ ਹੀ ਟਾਈਮ ਬਾਅਦ ਇੱਕ ਨਰਸ ਨੇ ਆ ਕੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ, ਅਖੇ ਜੀ ਲੜਕਾ ਹੋਇਆ ਹੈ ਤੁਹਾਡੇ। ਹਰਦੀਪ ਨੇ ਆਪਣੀ ਮਾਂ ਵੱਲ ਵੇਖਿਆ ਤੇ ਕਹਿਣ ਲੱਗਾ, ਮਾਂ, ਮੈਂ ਤੁਹਾਨੂੰ ਕਿਹਾ ਸੀ ਨਾ, ਇਹੋ ਜਿਹੇ ਵਹਿਮ ਭਰਮ ਨਹੀਂ ਕਰੀਦੇ, ਹੁਣ ਦੱਸੋ ਲੜਕਾ ਹੋਇਆ ਹੈ, ਆਈ ਕੋਈ ਸਮਝ? ਅੱਗੇ ਤੋਂ ਕੋਈ ਵਹਿਮ ਭਰਮ ਨਹੀਂ ਕਰਨਾ। ਉਸ ਦੀ ਮਾਂ ਕਹਿਣ ਲੱਗੀ, ਹਾਂ ਪੁੱਤ, ਹੁਣ ਮੈਨੂੰ ਆਈ ਸਮਝ ਕਿ ਜਦੋਂ ਕੋਈ ਕਾਂ ਜਣੇਪੇ ਵਾਲੀ ਔਰਤ ਉੱਪਰ ਬਿੱਠ ਕਰ ਦੇਵੇ ਤਾਂ ਲੜਕਾ ਪੈਦਾ ਹੁੰਦਾ ਹੈ। ਅਗਲੀ ਵਾਰ ਵੀ ਆਪਣੀ ਨੂੰਹ ਨੂੰ ਕਾਂ ਦੀ ਪਿੱਠ ਕਰਵਾ ਕੇ ਉਸ ਨੂੰ ਹਸਪਤਾਲ ਵਿੱਚ ਲਿਆਉਣ ਦੀ ਕੋਸ਼ਿਸ਼ ਕਰਾਂਗੀ। ਹਰਦੀਪ ਸੋਚਣ ਲੱਗਾ, ਮਾਂ ਨੂੰ ਸਮਝ ਆਵੇ ਜਾਂ ਨਾ ਆਵੇ, ਪਰ ਮੈਨੂੰ ਇੱਕ ਗੱਲ ਸਮਝ ਆ ਗਈ ਹੈ ਕਿ ਵਹਿਮ ਭਰਮ ਕਿਵੇਂ ਬਣਦੇ ਹਨ।